tarntaran ਦੇ ਵਿੱਚ ਭਰਾ ਨੇ ਹੀ ਭਰਾ ਦੇ ਘਰ ਤੇ ਗੋਲੀਆਂ ਚਲਾਈਆਂ, ਘਰ ਦੇ ਵਿੱਚ ਭੰਨਤੋੜ ਕੀਤੀ, ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਹੋ ਗਿਆ ਤੇ ਪੀੜਤ ਪਰਿਵਾਰ ਨੇ ਪੁਲਿਸ ਤੇ ਇਲਜ਼ਾਮ ਲਗਾਏ ਨੇ। ਪੁਲਿਸ ਨੂੰ ਸ਼ਿਕਾਇਤ ਕਰਨ ਤੇ ਕੋਈ ਕਾਰਵਾਈ ਉਹਨਾਂ ਦੇ ਵੱਲੋਂ ਨਹੀਂ ਕੀਤੀ ਗਈ। ਇਹ ਪਰਿਵਾਰ ਦੇ ਵੱਲੋਂ ਜਿਹੜਾ ਹੈ ਇਲਜ਼ਾਮ ਲਗਾਇਆ ਗਿਆ ਹੈ ਪੁਲਿਸ ਤੇ। ਤੇ ਦੱਸਦੇ ਕਿ ਇੱਕ ਭਰਾ ਦੇ ਵੱਲੋਂ ਹੀ ਆਪਣੇ ਭਰਾ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਨੇ, ਪਰਿਵਾਰ ਨੂੰ ਡਰਾਇਆ ਗਿਆ, ਘਰ ਦੇ ਵਿੱਚ ਵੀ ਭੰਨਤੋੜ ਕੀਤੀ ਗਈ ਤੇ tarntaran ਦੇ ਵਿੱਚ ਅਜਿਹਾ ਮਾਮਲਾ ਸਾਹਮਣੇ ਆਇਆ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪੁਲਿਸ ਤੇ ਜਿਹੜੇ ਨੇ ਇਲਜ਼ਾਮ ਲਗਾਏ ਗਏ ਨੇ ਕਿ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ।
ਤੁਸੀਂ ਦੇਖ ਰਹੇ ਹੋ INDIA NEWS PUNJAB, ਮੈਂ ਹਾਂ ਵਿਜੇ ਕੁਮਾਰ। ਸੱਚਖੰਡ ਰੋਡ ਗਲੀ ਜਿਹੜੀ ਵਕੀਲ ਵਾਲੀ ਹੈ, ਉਸ ਗਲੀ ਦੇ ਵਿੱਚ ਬੀਤੀ ਦੇਰ ਰਾਤ ਨੂੰ ਇੱਕ ਘਰ ਦੇ ਉੱਪਰ ਇਸ ਕਦਰ ਹਮਲਾ ਹੋਇਆ ਹੈ ਕਿ ਗੋਲੀਆਂ ਵੀ ਚਲਾਈਆਂ ਗਈਆਂ ਔਰ ਜਿਹੜੀ ਘਰ ਦੀ ਭੰਨ ਤੋੜ ਕੀਤੀ ਗਈ, ਮੋਟਰਸਾਈਕਲ ਤੋੜੇ ਗਏ ਨੇ। ਉਸ ਦੇ ਨਾਲ ਨਾਲ ਇੱਕ ਪਰਿਵਾਰ ਨੇ ਆਪਣੀ ਜਾਨ ਬੜੀ ਮੁਸ਼ਕਲ ਦੇ ਨਾਲ ਬਚਾਈ।
ਹਾਂਜੀ, ਆਹ ਵੇਖੋ, 2 ਨੰਬਰ ਦਾ ਪਿਸਤੌਲ ਆ, ਆਹ ਗੋਲੀਆਂ ਵਾ ਜਿਹੜੀਆਂ ਰਾਤੀ ਚੱਲੀਆਂ ਸਾਡੇ ਘਰ 'ਚ। ਤੇ ਪੁਲਿਸ ਚਾਹਵੇ ਤੇ ਇਹਨਾਂ ਦੇ ਘਰੋਂ ਕਢਵਾ ਵੀ ਸਕਦੀ ਆ, ਪਰ ਪੁਲਿਸ ਨਹੀਂ ਚਾਹੁੰਦੀ ਵੀ। ਪੁਲਿਸ ਨੂੰ ਵੀ ਪੈਸਾ ਦੇ ਕੇ ਤੇ ਇਹ ਬਸ ਕਲਾ ਦਿੰਦੇ ਆ।
ਐਨੀ ਕਿੰਨੇ?
ਕਰਮਜੀਤ ਕੌਰ।
ਮੱਲਾ?
ਮਹੱਲਾ ਸੱਚਖੰਡ ਰੋਡ, ਵਕੀਲਾਂ ਵਾਲੀ ਗਲੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਹੈ, ਇਹਨਾਂ ਮੇਰੇ ਦਿਓਰ ਨੂੰ ਘੇਰਿਆ ਵਾ ਰਾਤੀ, ਮੋਟਰਸਾਈਕਲ ਤੇ ਆਉਂਦਿਆ ਸੀ। ਉਹਨੂੰ ਘੇਰ ਕੇ ਤੇ ਉਹਨੂੰ ਕਹਿੰਦੇ ਆ ਵੀ ਤੇਰੇ ਭਤੀਜੇ ਨੂੰ ਮਾਰਨਾ ਸੀ। 5 ਸਾਲਾਂ ਬਾਅਦ ਮੇਰੇ ਘਰ ਬੇਟਾ ਹੋਇਆ ਵਾ, 5 ਸਾਲਾਂ ਬਾਅਦ ਬੇਟਾ ਹੋਇਆ ਤੇ ਮੇਰੇ ਬੇਟੇ ਨੂੰ ਮਾਰਨਾ ਚਾਹੁੰਦੇ ਆ। ਸਾਹਮਣੇ ਇਹਨਾਂ ਨੇ ਆਹ ਘਰ ਲਿਆ ਵਾ, ਸਾਹਮਣੇ ਘਰ ਤੋਂ ਮੈਂ ਇੱਥੇ ਆ ਕੇ ਬੈਠੀ ਸੀ ਤੇ ਇਹਨਾਂ ਨੇ ਇੱਟੇ ਰੋੜੇ ਚਲਾਏ ਆ ਤੇ ਗੋਲੀਆਂ ਵੀ ਚਲਾਈਆਂ ਵਾ। ਨਜਾਇਜ਼ ਪਿਸਤੌਲ ਰੱਖਿਆ ਇਹਨਾਂ ਨੇ, 2 ਨੰਬਰ ਦਾ ਪਿਸਤੌਲ ਆ। ਲਾਡੂ ਨੇ, ਲਾਡੂ ਤੇ ਲਵਪ੍ਰੀਤ ਆ, ਦੋਨੋਂ ਜਣੇ ਮੇਰੇ ਬੇਟੇ ਨੂੰ ਮਾਰਨਾ ਚਾਹੁੰਦੇ। ਸਾਨੂੰ ਖਤਰਾ ਇਹਨਾਂ ਤੋਂ, ਕੱਲ ਨੂੰ ਕੁਛ ਵੀ ਹੁੰਦਾ, ਮੇਰੀ family 'ਚ ਕੁਛ ਵੀ ਹੁੰਦਾ ਤੇ ਇਹ ਜ਼ਿੰਮੇਵਾਰ ਹੋਣਗੇ।
ਕਿਉਂ?
ਇਹ ਉਹੀ ਵੀ 5 ਸਾਲਾਂ ਬਾਅਦ ਇਹਨਾਂ ਘਰ ਬੇਟਾ ਕਿਉਂ ਹੋ ਗਿਆ ਵਾ। ਹਾਂਜੀ।
ਆਪਣੀ
ਭੰਨ ਤੋੜ, ਇਹਨਾਂ ਨੇ ਸ਼ੀਸ਼ੇ ਤੋੜਤੇ ਆ ਸਾਰੇ, ਇੱਟਾਂ ਮਾਰ ਮਾਰ ਕੇ ਰਾਤੀ ਗੋਲੀਆਂ ਚਲਾਈਆਂ, ਦੋ ਗੋਲੀਆਂ ਚੱਲੀਆਂ ਦੋ। ਤੇ ਜਦੋਂ ਗੋਲੀਆਂ ਚੱਲੀਆਂ ਵਾ, ਇੱਟੇ ਮਾਰੇ ਆ, ਮੈਂ ਫਿਰ ਇੱਥੋਂ ਉੱਠ ਕੇ ਤੇ ਪਿਛਲੇ ਰੂਮ 'ਚ ਗਈ ਹੌਲੀ ਹੌਲੀ। ਮੇਰਾ ਆਪਰੇਸ਼ਨ ਵੀ ਹੋਇਆ, ਵੱਡਾ ਆਪਰੇਸ਼ਨ ਹੋਇਆ, ਵੱਡੇ ਆਪਰੇਸ਼ਨ ਨਾਲ ਮੇਰੇ ਘਰ ਬੇਟਾ ਹੋਇਆ ਵਾ। ਹਾਂਜੀ, ਦਰਖਾਸਤ ਦਿੱਤੀ ਆ, ਪਰ ਹਾਂ, ਕੋਈ ਇਨਸਾਫ ਨਹੀਂ ਹੁੰਦਾ। ਪਹਿਲਾਂ ਵੀ ਦਿੱਤੀ, ਪਹਿਲਾਂ ਵੀ ਝਗੜਾ ਹੋਇਆ ਸੀ, ਮੇਰੇ ਸਹੁਰੇ ਦੇ ਸੱਟ ਲਾਈ ਸੀ ਇਹਨਾਂ ਨੇ, ਗੱਡੀ ਮਾਰੀ ਸੀ ਮੇਰੇ ਸੱਸ ਸਹੁਰੇ ਦੇ ਵਿੱਚ ਇਹਨਾਂ ਨੇ, ਤੇ ਉਹ ਵੀ ਕੋਈ ਸੁਣਵਾਈ ਨਹੀਂ ਸਾਡੀ ਹੋਈ ਆ, ਕੋਈ ਸੁਣਵਾਈ ਨਹੀਂ ਪੁਲਿਸ ਸਾਡੀ ਕਰਨ ਦੀ।
ਕੀ ਮੰਗ ਕਰਦੇ ਹੋ?
ਇਹ ਉਹਨਾਂ ਦਾ 2 ਨੰਬਰ ਦਾ ਵਾ ਜੀ।
ਤੁਹਾਡਾ ਨਾਮ ਜੀ?
ਸੁਖਜਿੰਦਰ ਸਿੰਘ।
ਮੱਲਾ।
ਸੱਚਖੰਡ ਰੋਡ, ਗਲੀ ਮੰਗਲ ਸਿੰਘ ਵਕੀਲ ਵਾਲੇ।
ਕੀ ਗੱਲਬਾਤ ਹੈ?
ਮੈਂ ਡਾਕਖਾਨਾ ਡੇਲੀ ਫੇਸ ਹੈ।
ਅੱਛਾ, ਕੀ ਘਟਨਾ ਹੋਈ ਤੁਹਾਡੇ ਘਰ?
ਤੇ ਰਾਤੀ ਮੇਰਾ ਛੋਟਾ ਮੁੰਡਾ ਆਉਣ ਡਿਆ ਸੀ ਕੰਮ ਤੋਂ, ਤੇ ਇਹ ਦੋ ਤਿੰਨ ਜਾਣੇ ਉੱਥੇ ਗਲੀ ਦੇ ਮੋੜ ਤੇ ਖਲੋਤੇ ਆ। ਉਹਦੇ ਮੱਥੇ ਤੇ ਪਿਸਤੌਲ ਰੱਖਿਆ, ਉਹਦੇ ਚਪੇੜਾਂ ਮਾਰੀਆਂ, ਉਹਦੀ ਉਂਗਲ ਤੇ ਟੱਕ ਲਾਇਆ ਇਹਨਾਂ ਨੇ, ਤੇ ਉਹ ਭੱਜ ਕੇ ਆ ਗਿਆ। ਕਹਿੰਦਾ ਤੇਰੇ ਭਤੀਜੇ ਨੂੰ ਮਾਰਨਾ ਹੁਣ, ਤੇ ਘਰ ਆ ਗਿਆ ਉਹ, ਤੇ ਪਿੱਛੇ ਇਹਦੇ ਘਰ ਭੱਜੇ ਆਏ ਆ। ਇਹ ਲੋਕ ਇੱਟਾਂ ਰੋੜੇ ਚਲਾਏ, ਫਿਰ ਕੋਠੇ ਚੜ੍ਹ ਕੇ ਗੋਲੀਆਂ ਚਲਾਈਆਂ। ਇੱਕ ਗੋਲੀ ਸ਼ੀਸ਼ੇ ਤੇ ਵੱਜੀ, ਸ਼ੀਸ਼ਾ ਸਾਰਾ ਟੁੱਟ ਗਿਆ।
ਕੀ ਕੀ ਨੁਕਸਾਨ ਹੋਇਆ?
ਸਾਡਾ ਇੱਕ ਸ਼ੀਸ਼ਾ ਟੁੱਟਾ ਆ, ਬਾਕੀ ਆ ਜਾਨੀ ਵੀ ਉਹਦੀ ਉਂਗਲ ਤੇ ਟੱਕ ਲਾਇਆ ਇਹਨਾਂ ਨੇ, ਤੇ ਮੋਟਰਸਾਈਕਲ ਸਾਰਾ ਭੰਨ ਦਿੱਤਾ।
ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਚਾਹੀਦਾ, ਸਾਨੂੰ ਪਰਚਾ ਹੋਣਾ ਚਾਹੀਦਾ ਇਹਨਾਂ ਤੇ।
ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਤੇ ਉਹਦੇ ਵਿੱਚ ਵੀ ਲਿਖਾ ਦਿੱਤੀ ਹੈ, ਹਲੇ ਤੱਕ ਆਈ ਨਹੀਂ। ਰਾਤੀ ਪੀਸੀ ਵਾਲੇ ਆਏ, ਉਹ ਫੋਟੋਆਂ ਫੋਟੋਆਂ ਲਾਹ ਕੇ ਲੈ ਗਏ ਆ।
ਤੇ ਜਿਹੜੀਆਂ ਰਿਵੋਲਵਰ ਗੋਲੀਆਂ ਕਿਸ ਤਰ੍ਹਾਂ?
ਇਹ ਦੋ ਨੰਬਰ ਦਾ ਇਹਨਾਂ ਦੇ ਜੀ ਲਾਡੂ।
ਮਾਰਨ ਦੀ ਵਜ੍ਹਾ ਕੀ ਹੈ?
ਮਾਰੂ ਜੀ ਇਹੋ ਵਜ੍ਹਾ, ਇਹਨਾਂ ਦੇ 5 ਸਾਲ ਬਾਅਦ ਵੱਡੇ ਬੇਟੇ ਦੇ ਮੇਰੇ ਕਾਕਾ ਹੋਇਆ।
ਹੋਇਆ ਕਿਉਂ?
ਤੇ ਇਹ ਹੋਇਆ ਕਿਉਂ? ਇਹਨਾਂ ਦਾ ਕੁੜੀ ਹੋਈ ਆ ਤੇ ਇਹ ਇਸੇ ਗੱਲੋਂ ਰੰਜ ਵਿੱਚ ਰੱਖਣ ਦਾ ਆ ਜੀ।
ਇਹ ਤੁਹਾਡੇ ਕੀ ਲੱਗਦੇ ਆ?
ਇਹ ਮੇਰਾ ਭਤੀਜੇ ਲੱਗਦੇ ਆ ਜੀ।
ਸਗੇ ਭਤੀਜੇ?
ਸਗੇ ਭਤੀਜੇ ਆ।
ਹੈ ਔਰ ਪੁਲਿਸ ਨੂੰ ਵੀ ਇਸ ਘਟਨਾ ਬਾਰੇ ਜਿਹੜਾ ਸੂਚਿਤ ਕਰ ਦਿੱਤਾ ਗਿਆ, ਦਰਖਾਸਤ ਵੀ ਦਿੱਤੀ ਗਈ, ਮੌਕੇ ਤੇ ਵੀ ਪਹੁੰਚੇ ਨੇ ਔਰ ਉਸ ਦੇ ਨਾਲ ਨਾਲ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਬੱਚਾ ਜਿਹਦਾ ਹਜੇ ਜਨਮ ਹੋਇਆ, ਇਸ ਬੱਚੇ ਨੂੰ ਲੈ ਕੇ ਜਿਹੜਾ ਕਿ ਇੱਕ ਰਿਸ਼ਤੇਦਾਰ ਹੀ ਰਿਸ਼ਤੇਦਾਰ ਆਪਸ ਦੇ ਵਿੱਚ ਇਸ ਕਦਰ ਤਕਰਾਰ ਕਰ ਰਹੇ ਨੇ ਕਿ ਤੁਹਾਡੇ ਘਰ ਬੱਚਾ ਹੋਇਆ ਹੈ ਤਾਂ ਇਸ ਦੀ ਰੰਜਿਸ਼ ਰੱਖੀ ਜਾ ਰਹੀ ਹੈ। ਉਹ ਬੱਚੇ ਦੀ ਰੰਜਿਸ਼ ਰੱਖਦਿਆਂ ਹੋਇਆਂ ਹੀ ਘਰ ਵਿੱਚ ਗੋਲੀਆਂ ਚਲਾਈਆਂ ਗਈਆਂ, ਇੱਟਾਂ, ਰੋੜੇ ਔਰ ਮੋਟਰਸਾਈਕਲ ਦੀ ਵੀ ਭੰਨਤੋੜ ਕਰ ਦਿੱਤੀ ਗਈ ਹੈ। ਥਾਣਾ ਸਿਟੀ ਵਿੱਚ ਦਰਖਾਸਤ ਪਹੁੰਚੀ ਹੈ, ਪਰ ਵੇਖਣਾ ਹੈ ਕਿ ਪੁਲਿਸ ਹੁਣ ਕਿੰਨੀ ਜਲਦੀ ਜਿਹੜੇ ਕਿ ਪੀੜਤ ਪਰਿਵਾਰ ਨੂੰ ਇਨਸਾਫ ਦੇ ਪਾਉਂਦੀ ਹੈ। Vijay Kumar, India news, Tarn Taran.